ਅੱਜ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਟਾਂਡਾ ਬਲਾਕ ਵਿੱਚ, ਜਿੱਥੇ ਕਿ ਪਿੰਡ ਨੱਥੂਪੁਰ ਦੇ ਲੋਕਾਂ ਅਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਮੈਂਬਰਾਂ ਵੱਲੋਂ ਇੱਕ ਪਿੰਡ ਵਿੱਚ ਸ਼ਰਾਬ ਦਾ ਠੇਕਾ ਖੋਲ੍ਹਿਆ, ਉਸ ਦੇ ਵਿਰੋਧ ਵਿੱਚ ਐਸਡੀਐਮ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਗਿਆ ਹੈ ਅਤੇ ਪਿੰਡ ਨਿਵਾਸੀਆਂ ਦਾ ਕਹਿਣਾ ਹੈ ਕਿ ਇਹ ਜੋ ਸ਼ਰਾਬ ਦਾ ਠੇਕਾ ਹੈ, ਇਹ ਇੱਕ ਜੋ ਕਿ ਪਿੰਡ ਵਿੱਚ ਮੰਦਰ ਹੈ, ਉਸ ਦੇ ਬਿਲਕੁਲ ਨਜ਼ਦੀਕ ਖੁੱਲ੍ਹਾ ਹੈ ਅਤੇ ਨਾਲ ਘਰਾਂ ਦੇ ਬਿਲਕੁਲ ਸਾਹਮਣੇ ਹੈ, ਜੋ ਕਿ ਬਿਲਕੁਲ ਨਜਾਇਜ਼ ਹੈ।
ਇਸ ਦਾ ਕਾਰਨ ਇਹ ਹੀ ਹੈ ਕਿ ਸਾਡੇ ਪਿੰਡ ਦੇ ਵਿੱਚ ਸ਼ਰਾਬ ਦਾ ਠੇਕਾ ਨਹੀਂ ਚੁੱਕਿਆ ਜਾ ਰਿਹਾ। ਇਸ ਗੱਲ ਤੋਂ ਅਸੀਂ ਬੜੇ ਪਰੇਸ਼ਾਨ ਹਾਂ। ਸਾਡੇ ਮੋਹਤਬਾਰਾਂ ਨੇ, ਸਾਡੇ ਸਰਪੰਚ ਸਾਹਿਬ ਰਜਿੰਦਰ ਸਿੰਘ ਜੀ ਨੇ ਵੀ ਸਭ ਤੋਂ ਪਹਿਲਾਂ ਅਪੀਲ ਲਾਈ ਸੀ, ਕੋਈ ਸੁਣਵਾਈ ਹੋਣ ਦੇ ਬਾਵਜੂਦ ਵੀ ਨਹੀਂ। ਫਿਰ ਅਸੀਂ ਆਪਣੇ ਵੀਰ ਜੀ ਭਾਜੀ ਪਰਮਜੀਤ ਸਿੰਘ ਭੁੱਲਾ ਸਾਹਿਬ ਜੀ ਕੋਲ ਇਹ ਅਪੀਲ ਕੀਤੀ ਹੈ ਕਿ ਤੁਸੀਂ ਸਾਡੀ ਮਦਦ ਕਰੋ, ਸਾਡੇ ਪਿੰਡ ਦੇ ਵਿੱਚ ਸ਼ਰਾਬ ਦਾ ਠੇਕਾ ਚੱਕਿਆ ਜਾਏ। ਉਹਦਾ ਮੁੱਖ ਕਾਰਨ ਇਹ ਹੈ ਕਿ ਸਾਡੇ ਕੋਲ ਇੱਕ ਬੈਂਕ ਹੈ, ਠੇਕੇ ਦੇ ਨਾਲ ਬੈਂਕ ਹੈ, ਠੇਕੇ ਦੇ ਨਾਲ ਹੀ ਸਾਡੇ ਬਾਬੇ ਸ਼੍ਰੀ ਚੰਦ ਜੀ ਦਾ ਡੇਰਾ ਹੈ, ਜਿੱਥੇ ਰੋਜ਼ ਹੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਮੱਥਾ ਟੇਕਣ ਵਾਸਤੇ ਆਉਂਦੇ ਨੇ। ਉਹ ਆਉਣ ਵਾਲੀਆਂ ਸੰਗਤਾਂ ਵੀ ਪਰੇਸ਼ਾਨ ਨੇ ਤੇ ਬੈਂਕ 'ਚ ਜਾਣ ਵਾਲੇ ਲੋਕ ਵੀ ਪਰੇਸ਼ਾਨ ਨੇ। ਤੇ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਪਿੰਡ ਦੇ ਵਿੱਚ ਠੇਕਾ ਰਵੇ, ਕਿਉਂਕਿ ਅਸੀਂ ਆਪਣੇ ਬੱਚੇ ਠੇਕਿਆਂ ਵਾਸਤੇ ਨਹੀਂ ਪਾਲਦੇ ਪਏ। ਇਹ ਜਿਹੜਾ ਯੁੱਧ ਹੈ ਨਸ਼ਿਆਂ ਦੇ ਵਿਰੁੱਧ ਹੈ। ਇਸ ਕਰਕੇ ਇਸ ਕਾਰਵਾਈ ਨੂੰ ਬੰਦ ਕੀਤਾ ਜਾਏ, ਜਿਹੜਾ ਠੇਕਾ ਹੈ ਨਾ, ਬਿਲਕੁਲ ਬੰਦ ਕੀਤਾ ਜਾਏ। ਅਸੀਂ ਆਪਣੇ ਪਿੰਡ ਦੇ ਵਿੱਚ ਇਹ ਠੇਕਾ ਨਹੀਂ ਚਾਹੁੰਦੇ ਹੈਗੇ। ਸਾਡੀ ਇਹੋ ਹੀ ਬੇਨਤੀ।
ਇਹ ਧਰਨਾ ਲਾਇਆ ਤੁਸੀਂ ਐਸਡੀਐਮ ਆਫਿਸ ਦੇ ਸਾਹਮਣੇ, ਇਹਦਾ ਕੀ ਕਾਰਨ ਹੈ?
ਮੈਂ KisaanMazdoorSangharsh ਕਮੇਟੀ ਪੰਜਾਬ ਤੋਂ ਪਰਮਜੀਤ ਸਿੰਘ ਭੁੱਲਾ ਬੋਲ ਰਿਹਾ ਜੀ। ਨੱਥੂਪੁਰ 'ਚ ਨਾ ਇੱਕ ਸ਼ਰਾਬ ਦਾ ਠੇਕਾ ਹੈ, ਸਰਦਾਰ ਬਲਵਿੰਦਰ ਸਿੰਘ ਦੇ ਘਰ ਦੇ ਸਾਹਮਣੇ ਹੈ, ਬੈਂਕ ਨਾਲ, ਬਾਬਾ ਸ੍ਰੀ ਚੰਦ ਜੀ ਦਾ ਮੰਦਿਰ ਨਾਲ ਤੇ ਦਾਣਾ ਮੰਡੀ ਦੇ ਵਿੱਚ ਹੈ, ਜਿੱਥੇ ਕਿਸਾਨਾਂ ਨੇ ਆਪਣੀਆਂ ਫਸਲਾਂ ਵੇਚਣੀਆਂ, ਉੱਥੇ ਸ਼ਰਾਬ ਦੇ ਠੇਕੇ ਖੁੱਲਣ ਡਏ। ਤੇ ਇਹ ਦੁੱਖ ਕੀ ਆ ਵੀ ਜਿਵੇਂ ਰਣਜੀਤ ਬਾਵੇ ਦਾ ਗਾਣਾ ਨਾ ਕਿ ਸਰਕਾਰਾਂ ਹੀ ਵਿਕਾਉਂਦੀਆਂ ਚਿੱਟਾ, ਤਾਈਓ ਤੇ ਸ਼ਰੇਆਮ ਵਿਕਦਾ। ਉਹ ਸਰਕਾਰੀ ਸਰਪ੍ਰਸਤੀ ਦੇ ਹੇਠ ਉਹ ਨਸ਼ੇੜੀਆਂ ਦੇ ਨਾਲ ਖਲੋ ਰਹੀ ਆ ਸਰਕਾਰ। ਜਿਹੜੇ ਲੋਕ ਨਸ਼ੇ ਦਾ ਵਪਾਰ ਕਰ ਰਹੇ ਆ, ਉਹਨਾਂ ਨਾਲ ਖਲੋ ਰਹੇ ਆ। ਉਹ ਬਲਵਿੰਦਰ ਸਿੰਘ ਦਰਖਾਸਤਾਂ ਦੇ ਦੇ ਹੰਭ ਗਿਆ। ਫਿਰ ਪਿੰਡ ਦੀ ਪੰਚਾਇਤ ਨੇ ਵੀ ਮਤਾ ਪਾ ਕੇ ਦਿੱਤਾ, ਜਥੇਬੰਦੀ ਨੇ ਵੀ ਲੜਾਈ ਲੜੀ। ਉੱਥੇ ਠੇਕੇ ਦੇ ਬਾਹਰ ਅਸੀਂ ਸ਼ਾਂਤੀਪੂਰਵਕ ਧਰਨਾ ਲਾਇਆ ਸੀ। ਪੁਲਿਸ ਮੈਨੂੰ ਤੇ ਪਿੰਡ ਦੇ ਸਰਪੰਚ ਨੂੰ ਚੁੱਕ ਕੇ ਲੈ ਆਈ, ਝੂਠਾ ਪਰਚਾ ਦੇਤਾ। ਫਿਰ ਥਾਣੇ ਧਰਨਾ ਲੱਗਿਆ, ਸਾਨੂੰ ਛੱਡਿਆ। ਅਗਲੇ ਦਿਨ ਹੀ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਆਏ, ਫਿਰ ਦੁਬਾਰਾ ਇਸ ਸੁੱਤੇ ਐਸਡੀਐਮ ਨੂੰ ਅਸੀਂ ਜਗਾਉਣ ਆਏ ਤੇ ਐਸਡੀਐਮ ਸਾਹਿਬ ਇੱਥੇ ਨਹੀਂ ਮਿਲੇ। 15 ਦਿਨ ਦਾ ਐਲਾਨ ਸੀ ਕਿ 15 ਦਿਨ 'ਚ ਠੇਕਾ ਨਾ ਚੁੱਕਿਆ ਗਿਆ ਤਾਂ 5 ਜੂਨ ਨੂੰ ਧਰਨਾ ਲੱਗੂਗਾ। 20 ਤੋਂ ਲੈ ਕੇ 5 ਜੂਨ ਤੱਕ ਕਿਤੇ ਕੋਈ ਸੁਣਵਾਈ ਨਹੀਂ ਹੋਈ। ਅੱਜ ਅੱਕ ਕੇ ਧਰਨੇ ਤੇ ਬਹਿ ਗਏ ਆ, ਮਾਤਾਵਾਂ, ਭੈਣਾਂ, ਬੀਬੀਆਂ, ਬੱਚੇ ਸਾਰਿਆਂ ਨੂੰ ਨਾਲ ਲੈ ਕੇ। ਤੇ ਜਦੋਂ ਤੱਕ ਸ਼ਰਾਬ ਦਾ ਠੇਕਾ ਨਹੀਂ ਚੁੱਕਿਆ ਜਾਂਦਾ, ਇਹ ਜਿਹੜਾ ਸਾਡਾ ਯੁੱਧ ਆ, ਇਹ ਨਿਰੰਤਰ ਜਾਰੀ ਰਹੂਗਾ।